ਬੀਤੀ ਦੇਰਾਂ ਦਾ ਜਦੋਂ ਇੱਕ ਗਰਭਵਤੀ ਔਰਤ ਦੀ ਦਲਬਰੀ ਦਾ ਸਮਾਂ ਆਇਆ ਤਾਂ ਉਹ ਆਪਣੇ ਪਤੀ ਨਾਲ ਉਕਤ ਨਿੱਜੀ ਹਸਪਤਾਲ ਪਹੁੰਚੀ ਪਰ ਉੱਥੇ ਡਾਕਟਰ ਨਹੀਂ ਸੀ ਉਹਨਾਂ ਕਹਿ ਕੇ ਉਹਨਾਂ ਨੂੰ ਸਰਕਾਰੀ ਹਸਪਤਾਲ ਜਾਣ ਲਈ ਆਖ ਦਿੱਤਾ ਗਿਆ ਜਦੋਂ ਉਕਤ ਔਰਤ ਦਾ ਪਤੀ ਆਪਣੇ ਪਤਨੀ ਨੂੰ ਮੋਟਰਸਾਈਕਲ ਦਾ ਸਰਕਾਰੀ ਹਸਪਤਾਲ ਲੈ ਕੇ ਜਾ ਰਿਹਾ ਸੀ ਤਾਂ ਰਸਤੇ ਵਿੱਚ ਹੀ ਪਤਨੀ ਨੇ ਬੱਚੇ ਨੂੰ ਜਨਮ ਦੇ ਦਿੱਤਾ ਫਿਰ ਐਂਬੂਲੈਂਸ ਮੰਗਵਾਈ ਗਈ ਪਰ ਜਦੋਂ ਤੱਕ ਹਸਪਤਾਲ ਪਹੁੰਚੇ ਉਦੋਂ ਤੱਕ ਬੱਚੇ ਦੀ ਮੌਤ ਹੋ ਚੁੱਕੀ ਸੀ ਅਸੀਂ ਲਗਾਤਾਰ ਇਸ ਨਿੱਜੀ ਹਸਪਤਾਲ ਤੋਂ ਲਾਚ ਪਰਵਾਰੇ ਸੀ ਉਹਨਾਂ ਕਹਿੰਦੇ ਸਾਨੂੰ ਗੁੱਸੇ ਕ ਹਸਪਤਾਲ ਦੇ ਡਾਕਟਰਾਂ ਨੇ ਸਾਡੀ ਕੋਈ ਮਦਦ ਨਹੀਂ ਕੀਤੀ ਇਸ ਬੰਦੇ ਨਿੱਜੀ ਹਸਪਤਾਲ ਦੇ ਡਾਕਟਰਾਂ ਨੇ ਵੀ ਆਪਣਾ ਪੱਖ ਸਾਹਮਣੇ ਰੱਖਿਆ ਹੈ ਬਿਊਰੋ ਰਿਪੋਰਟ ਅਲਮਯਾ ਨਿਊਜ਼ ਮੈਂ 나ਕੁਲਦੀਪ ਸਿੰਘ ਕਿੱਥੇ ਰਹ ਰਹੇ ਹੋ ਮੈਂ ਹਰਨਾਮ ਨਗਦਾ ਸਰ ਸਰ ਮੈਂ ਨਾ ਇੱਥੇ ਵਾਈਫ ਨੂੰ ਰਾਤੀ ਲੈ ਕੇ ਆਇਆ ਹਾਂ ਤੇ ਇਹਨਾਂ ਨੇ ਮਾਖਿਆ ਕਿ ਵਾਈਫ ਮੇਰੀ ਦੇ ਨਾਲ ਦਰਦ ਹੋਣ ਦੀ ਪੇਟ 'ਚ ਤੇ ਇਹਨਾਂ ਨੇ ਸਰ ਮੈਨੂੰ ਨਾ ਦਵਾਈ ਦੇ ਦਿੱਤੀ ਆ ਤੇ ਮੈਂ 10 ਵਜੇ ਇੱਥੋਂ ਮੈਂ ਦਵਾਈ ਲੈ ਕੇ ਫੇਰ ਚਲ ਗਿਆ ਉਸ ਤੋਂ ਬਾਅਦ ਮੈਂ ਫੇਰ ਆਇਆ ਇੱਥੇ 12:30 ਤੇ ਸਰ ਇਹਨਾਂ ਨੇ ਮੈਨੂੰ ਆਖਿਆ ਕਿ ਡਾਕਟਰ ਸਾਹਿਬ ਤੁਹਾਨੂੰ ਨਾ ਸਵੇਰੇ ਮਿਲਣਗੇ ਇਸ ਟਾਈਮ ਨਹੀਂ ਮਿਲਣਾ ਤੇ ਮੈਂ ਸਰ ਇੱਥੋਂ ਲੈ ਕੇ ਫੇਰ ਇਹਨਾਂ ਨੇ ਮੈਨੂੰ ਆਖਿਆ ਕਿ ਮੋਟਰਸਾਈਕਲ ਤੇ ਲੈ ਜਾਓ ਇਹਨਾਂ ਦਾ ਇੱਕ ਬੰਦਾ ਵਾ ਇਹਨਾਂ ਨੇ ਮੈਨੂੰ ਆਖਿਆ ਕਿ ਤੁਸੀਂ ਮੋਟਰਸਾਈਕਲ ਤੇ ਲੈ ਜਾਓ ਤੇ ਸਰਕਾਰੀ ਹਸਪਤਾਲ ਚਲ ਜਾਓ ਮੈਂ ਸਰ ਇੱਥੋਂ ਗਿਆਮਾਂ ਲੈ ਕੇ ਤੇ ਅੱਗੇ ਜਾ ਕੇ ਨਾ ਮੈਂ ਉਹ ਉੱਥੋਂ ਤੱਕ ਗਿਆਮਾਂ ਤੇ ਬਾਅਦ ਚ ਨਾ ਕੇਸ ਉੱਥੇ ਹੋ ਗਿਆ ਰਾਜ ਹਾਂਜੀ ਛੜਕਤੇ ਜੀ ਹਾਂਜੀ ਫਿਰ ਫਿਰ ਕੇ ਉੱਥਾ ਫਿਰ ਆਪਾਂ ਬਾਅਦ ਚ ਕੀਤਾ ਐਂਬੂਲੈਂਸ 108 ਨੂੰ ਹੋਣਾ ਫਿਰ ਉਹ ਆਏ ਉਹਨਾਂ ਨੇ ਬਾਕਾਇਦਾ ਉੱਥੋਂ ਚੁੱਕ ਕੇ ਤਾਂ ਫਿਰ ਖੜਿਆ ਫਿਰ ਸਰ ਉਹਨਾਂ ਨੇ ਫਿਰ ਉੱਥੇ ਪੁੱਛਿਆ ਨੂੰ ਆਂਦੇ ਕਿ ਤੁਸੀਂ ਇੱਧਰ ਆਏ ਜੇਤੇ ਆਂਦੇ ਕਿ ਇਹ ਪਹਿਲਾਂ ਫਾਈਲਾਂ ਦੋ ਫਾਈਲਾਂ ਨੇ ਦਿਖਾਈਆਂ ਤੇ ਫਿਰ ਬਾਕੀ ਉਹਨਾਂ ਨੇ ਆਪਣਾ ਟ੍ਰੀਟਮੈਂਟ ਕੀਤਾ ਹਾਂਜੀ ਸਰ ਪਹਿਲਾਂ ਇਲਾਜ ਚੱਲਦਾ ਹੀ ਹਾਂਜੀ ਮੇਰੇ ਤਿੰਨੇ ਬੇਟੇ ਇੱਥੋਂ ਆਏ ਸੀ ਬੱਚੇ ਜੇ ਨਹੀਂ ਬੱਚੇ ਹਾਂਜੀ ਇਹ ਨਹੀਂ ਜੇ ਬੱਚੇ ਆ ਦੇਖੋ ਮਿਲੇ ਤੁਸੀਂ ਉਹਨਾਂ ਨੂੰ ਨਹੀਂ ਸਾਰਾ ਹੁਣ ਅੰਨੀ ਮੈਂ ਮਿਲਿਆ ਉਹ ਮਿਲੇ ਹੁਣ ਇਹ ਅੰਦਰੇ ਬੈਠੇ ਤੇ ਆ ਤੇ ਬਾਕੀ ਇਹ ਮੈਨੂੰ ਮਿਲੇ ਨਹੀਂ ਕੁਲਵਿੰਦਰ ਸਿੰਘ ਆ ਸਰ ਉਹ ਹੈ ਇਦਾਂ ਕਿ ਇਹ ਬੰਦਾ ਮੇਰੇ ਕੋਲ ਕੰਮ ਕਰਦਾ ਏ ਤੇ ਇੰਨੇ ਇਹਦੀ ਵਾਈਫ ਪਿਛਲੇ 8-9 ਮਹੀਨੇ ਤੋਂ ਉੱਥੇ ਦਵਾਈ ਲੈਣ ਡੇ ਪਟਾੜਾ ਹਸਪੀਟਲ ਤੋਂ ਕਾਫੀ ਪੈਸੇ ਲਵਾਏ ਨੇ ਆਲਟਰਾ ਸਾਊਂਡ ਪਸੰਦ ਨਹੀਂ ਆ ਇੱਥੋਂ ਕਰਾਓ ਇੱਥੋਂ ਕਰਾਓ ਕਮਿਸ਼ਨ ਤੇ ਚੱਕਰ ਚ ਆਪਣੀ ਆਪਣੇ ਬੰਦਿਆ ਕੋਲਟਰਾਸੋਂਡਾ ਕਰਾਈਆਂ ਇਹਨਾਂ ਨੇ ਪੈਸੇ ਵੀ ਲੱਗੇ ਰਾਤੀ ਇਹ ਲੈ ਕੇ ਆਇਆ ਇਹਨਾਂ ਨੇ ਟਾਈਮ ਦਿੱਤਾ ਜਨਵਰੀ ਦਾ ਕਿ ਬੱਚਾ ਹੋਊਗਾ ਜਨਵਰੀ ਚ ਪਰ ਇਹ ਦਸੰਬਰ ਚ ਹੀ ਹੋਇਆ ਇਹਨਾਂ ਨੂੰ ਖੁਦ ਡਾਕਟਰਾਂ ਨੂੰ ਵੀ ਪਤਾ ਕਿ ਕਦੋਂ ਬੱਚਾ ਹੋਣਾ ਪੂਰੇ ਟਾਈਮ ਦਾ ਇਹਨਾਂ ਨੂੰ ਵੀ ਪਤਾ ਇਹਨਾਂ ਨੇ ਡਿਗਰੀਆਂ ਕਾਦੀਆਂ ਲਈਆਂ ਨੇ ਫਿਰ ਇਹਨਾਂ ਰਾਤੀ ਇੰਜੈਕਸ਼ਨ ਵੀ ਲਗਾਏ ਨੇ ਦਵਾਈ ਵੀ ਦਿੱਤੀ ਹੈ ਇਹ ਦੁਬਾਰਾ ਦੋ ਵਾਰ ਹੀ ਆਇਆ ਵਾ ਫਿਰ ਇਹਨਾਂ ਨੇ ਡਾਕਟਰ ਸਾਹਿਬ ਨੂੰ ਫੋਨ ਕੀਤਾ ਡਾਕਟਰ ਇੱਥੇ ਆਇਆ ਨਹੀਂਗਾ ਮੌਕਾ ਮੌਦੇ ਮੌਕੇ ਤੇ ਆਉਣਾ ਚਾਹੀਦਾ ਏ ਡਾਕਟਰ ਨੂੰ ਬਿਲਕੁਲ ਨਹੀਂ ਜੇ ਆਇਆ ਇਨਾਂ ਦੀ ਡੇਲਰੀ ਸੜਕ ਤੇ ਹੋਈ ਆ ਦੋ ਮਲਾਜ਼ਮ ਪੁਲਿਸ ਮਲਾਜ਼ਮ ਜਿਨ੍ਹਾਂ ਨੇ ਇਨਾਂ ਦੇ ਨਾਲ ਹੈਲਪ ਕੀਤੀ ਆ 108 ਨੂੰ ਬੁਲਾਇਆ ਚੁੱਕ ਕੇ ਸਿਵਲ ਹਸਪੀਟਲ ਖੜਿਆ ਜਿਹੜਾ ਬੱਚਾ ਸੜਕ ਤੇ ਹੋਇਆ ਵਾ ਇਨਾਂ ਦੀ ਵਜ੍ਹਾ ਨਾਲ ਹੋਇਆ ਵਾ ਇਨਾਂ ਦਾ ਹੱਕ ਬਣਦਾ ਤੇ ਇਨਾਂ ਦੇ ਪੁਲਿਸ ਨੂੰ ਮੌਕੇ ਤੇ ਦੋ ਮਲਾਜ਼ਮ ਘੁੰਮਣੇ ਹੀ ਸੜਕ ਤੇ ਜਿਨ੍ਹਾਂ ਨੇ ਇਨਾਂ ਨੂੰ ਪੁੱਛਿਆ ਕਿ ਤੁਸੀਂ ਕਿਉਂ ਆ ਇਨਾਂ ਨੇ ਸਾਰੀ ਗੱਲ ਦੱਸੀ ਕਿ ਇਨਾਂ ਨੇ ਕੱਢਿਆ ਵਾ ਬਾਹਰ ਡਾਕਟਰ ਮੌਜੂਦ ਨਹੀਂ ਇੱਥੇ ਆਏ ਨਹੀਂ ਡਾਕਟਰ ਜਦ ਕਿ ਇਨਾਂ ਦੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਜੋ ਗੈਰ ਇਰਾਦਤਨ ਬੱਚੇ ਦੀ ਹੱਤਿਆ ਹੋਈ ਆ ਇਹਦੇ ਤੇ 302 ਤੇ 307 ਦਾ ਪਰਚਾ ਹੋਣਾ ਚਾਹੀਦਾ ਇਹਨਾਂ ਤੇ ਇਹ ਬਣਦੀ ਕਾਰਵਾਈ ਪੁਲਿਸ ਮੁਲਾਜ਼ਮਾ ਕਰਨੀ ਚਾਹੀਦੀ ਹੈ ਇਹਦੇ ਤੇ ਜੀ ਅਨੁਰੋਧ ਹੈ ਮੈਂ ਡਾਇਰੈਕਟਰ ਹਾਂ ਉਸਦੇ ਨਾਲ ਹੈ ਸਾਡੇ ਸਟਾਫ ਡਾਕਟਰ ਸਰ ਇਹਦੇ ਤੇ ਉਸ ਜਿਹੜਾ ਬਾਹਰ ਇੱਕ ਬੱਚਾ ਮਰ ਦਿੱਤ ਗਿਆ ਉਹਦੇ ਜਿਹੜੇ ਪਰਿਵਾਰ ਜਨ ਉਹਨਾਂ ਦਾ ਕਹਿਣਾ ਕਿ ਰਾਤ ਸਾਨੂੰ ਟ੍ਰੀਟਮੈਂਟ ਨਾ ਦਿੱਤਾ ਗਿਆ ਜਿਸ ਵਜ੍ਹਾ ਕਰਕੇ ਬੱਚਾ ਸੜਕ ਤੇ ਡਿਲੀਵਰ ਹੋ ਗਿਆ ਤੇ ਉਹ ਤੁਹਾਡੇ ਹਸਪੀਟਲ ਜਾਂ ਤੁਹਾਡੇ ਸਟਾਫ ਦੀ ਇਨੈਗਲੀਜੈਂਸੀ ਕਰਕੇ। ਅੱਛਾ ਇਹ ਤੁਸੀਂ ਕਹਿੰਦੇ ਹੋ ਜਾਂ ਉਹ ਕਹਿ ਸਕਦੇ ਹਨ। ਬਟ ਰਾਤ 12:30 1 ਵਜੇ ਇਹ ਐਮਰਜੈਂਸੀ ਆਈ ਹੈ। ਜਦੋਂ ਕਿ ਇੱਥੇ ਡਾਕਟਰ ਦੀ ਅਵੇਲੇਬਿਲਿਟੀ ਉਸ ਟਾਈਮ ਨਹੀਂ ਹੈਗੀ। ਠੀਕ ਹੈ। ਸਾਡਾ ਜਿਹੜਾ ਮੋਰਚ ਮੈਂ ਲੜਕਾ ਉਹਨੇ ਬਾਹਰ ਉਹ ਹੀ ਕਹਿੰਦਾ ਸੀ ਇਹਨਾਂ ਨੂੰ ਪੇਨ ਨੂੰ ਤੁਸੀਂ ਸਿਵਲ ਹਸਪੀਟਲ ਜਾਓ। ਇਸ ਟਾਈਮ ਡਾਕਟਰ ਸਾਹਿਬ ਨਹੀਂ ਹੈਗੇ। ਇਹਨਾਂ ਕਹਾਂ ਕਿ ਉਹਨਾਂ ਨੇ ਇਹਨਾਂ ਨੂੰ ਭੇਜ ਦਿੱਤਾ। ਠੀਕ ਹੈ। ਅੱਗੇ ਕੀ ਵਾਪਰਿਆ ਸਾਨੂੰ ਇਸ ਬਾਰੇ ਨੂੰ ਪਤਾ। ਅਗਰ ਤੁਹਾਡਾ ਕੋਨਟੀਨਿਊਟੀ ਤੁਹਾਡਾ ਪੇਸ਼ੈਂਟ ਸੀ ਹੈ ਨਾ ਪਰਮਨੈਂਟ ਪਰਮਿਟ ਪੇਸ਼ੈਂਟ ਸੀ ਕੀ ਮੌਕੇ ਤੇ ਜੇ ਬਚਾੜੀ ਵਰ ਹੋਣ ਵਾਲਾ ਸੀ ਜਾਂ ਕੁਝ ਵੀ ਸੀ ਐਮਰਜੈਂਸੀ ਦੀ ਐਂਬੂਲੈਂਸ ਨੂੰ ਹੈ ਯਤਰਵਾਇਆ ਜਾ ਸਕਦੀ ਸੀ ਐਮਰਜੈਂਸੀ ਤੇ ਆਪਾਂ ਜਦੋਂ ਵੀ ਕਾਲ ਕਰਦੇ ਆ 911 ਜਿਹੜੀ ਹੈਗੀ ਸਰਕਾਰੀ ਉਹਨੂੰ ਹੀ ਕਾਲ ਕਰਦੇ ਆ ਆਪਾਂ ਠੀਕ ਹੈ ਨਾ ਦੂਜੀ ਗੱਲ ਇਹ ਪੇਸ਼ੀਐਂਟ ਕੰਟੀਨਿਊਸਲੀ ਸਾਡੇ ਕੋਲ ਨਹੀਂ ਸੀ ਆ ਰਹੇ ਠੀਕ ਹੈ ਨਾ ਇਹਨਾਂ ਨੂੰ ਜਦੋਂ ਆਪਾਂ ਪਹਿਲਾਂ ਵੀ ਮਹੀਨਾ ਪਹਿਲਾਂ ਵੀ ਸਾਡੇ ਕੋਲ ਹੀ ਆਏ ਸੀਗੇ ਉਦੋਂ ਇਹਨਾਂ ਨੂੰ ਕਿਹਾ ਵੀ ਜਦੋਂ ਪ੍ਰੋਬਲਮ ਆਉਂਦੀ ਹੈ ਤੁਹਾਨੂੰ ਡੇਟਾ ਮੈੱਕ ਦਿਖਾ ਕੇ ਜਾਓ ਇਹ ਲੋਕ ਜਦੋਂ ਮੌਕੇ ਤੇ ਬਿਲਕੁਲ ਸਭ ਕੁਝ ਕਮ ਖਰਾਬ ਹੋ ਰੌਲਾ ਹੁੰਦਾ ਉਸ ਟਾਈਮ ਆਉਂਦੇ ਰਾਤ ਜਦੋਂ ਡਾਕਟਰ ਨਹੀਂ ਹੈਗਾ ਹਸਪੀਟਲ 댓 ਮੀਨਸ ਸਟਾਫ ਨਹੀਂ ਹੈਗਾ ਨਾ ਡਾਕਟਰ ਸਭ ਹੈ ਨਹੀਂਗੇ ਸਿਵਲ ਹਸਪੀਟਲ ਜੋ ਅਹੀਂ ਅੱਗੇ ਵੀ ਸਾਰੇ ਪੇਸ਼ੈਂਟ ਆਪਣੇ ਜਿਹੜੇ ਐਮਰਜੈਂਸੀ ਚ ਹੁੰਦੇ ਸਿਵਲ ਹੀ ਭੇਜਦੇ ਆ ਦ ਸਿਵਲ ਹਸਪੀਟਲ ਹੀ ਇਨਟਰੇਨ ਕਰਦੇ ਆ ਨਾ